ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਹੋਵੋਗੇ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਬਲੌਗ। ਅੱਜ ਅਸੀਂ ਫੇਰ ਸੰਗਰੂਰ ਆਏ ਹਾਂ ਸ਼ੂਟ ਤੇ। ਅੱਜ ਨਵੇਂ ਚਿਹਰੇ ਆਏ ਨੇ ਤੁਹਾਨੂੰ ਸਾਰਿਆਂ ਨੂੰ ਮਿਲਾਉਂਦੇ ਆ ਤੁਸੀਂ ਦੇਖਿਓ ਗੱਲਾਂ ਬਾਤਾਂ ਕਰਦੇ ਆ। ਲਾਸਟ ਤੱਕ ਬਲੌਗ ਦੇ ਬਣੇ ਰਹੋ। ਆਜੋ ਆਪਾਂ ਕਰਦੇ ਗੱਲਾਂ ਬਾਤਾਂ। ਮੈਂ ਕੈਮਰਾ ਘੁਮਾਉਣੀ ਆ। ਹਾਂਜੀ ਪਹਿਲਾਂ ਤਾਂ ਆਹ ਸਰ ਆਏ ਨੇ। ਸਰ ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਅਹ ਮੇਰਾ ਨਾਮ ਬੇਟਾ ਬਹਾਲ ਮਾਨਸਾ।
ਓਕੇ ਤੇ ਤੁਸੀਂ ਅੱਜ ਪਹਿਲੀ ਵਾਰ ਉਰੇ ਆਏ ਹੋ ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਪੁੱਤ। ਤੁਹਾਡੇ ਵਰਗੇ ਧੀਆਂ ਪੁੱਤ ਜਦੋਂ ਨਾਲ ਹੋਣ ਤਾਂ ਚੰਗਾ ਹੀ ਲੱਗਦਾ ਹੁੰਦਾ ਹੈ।
ਥੈਂਕ ਯੂ
ਬਹੁਤ ਵਧੀਆ ਲੱਗਿਆ ਬਹੁਤ ਬਹੁਤ ਵਧੀਆ।
ਸਾਨੂੰ ਵੀ ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ।
ਬੇਟਾ ਇੱਕ ਐਂ ਹੁੰਦਾ ਹੈ ਕੋਈ ਬੱਚਾ ਨਾ ਸੁਭਾਅ ਦਾ ਚੰਗਾ ਹੋਵੇ ਉਹਦੇ ਨਾਲ ਕੰਮ ਕਰਨਾ ਆਸਾਨ ਹੋ ਜਾਂਦਾ ਹੈ।
ਹਮ, ਹਾਂ।
ਤੇ ਕਈ ਵਾਰੀ ਕੋਈ ਇਹੋ ਜਿਹਾ ਹੁੰਦਾ ਮੂਹਰੋਂ ਕੰਮ ਕਰਨਾ ਬਹੁਤ ਔਖਾ ਹੈ। ਸੋ ਬੇਟਾ ਧੰਨਵਾਦ ਹੈ ਤੁਹਾਡਾ।
ਹਾਂਜੀ ਹਾਂਜੀ।
ਤੁਹਾਡੇ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ।
ਥੈਂਕ ਯੂ ਲਓ ਜੀ ਹੁਣ ਆਪਾਂ ਇੱਧਰ ਮਿਲਦੇ ਹਾਂ ਗਗਨ ਮੈਡਮ ਨੂੰ। ਗਗਨ ਹੁਣੇ ਲੱਗੇ ਨੇ ਨਵੇਂ ਆਏ ਨੇ। ਗਗਨ ਕਿਵੇਂ ਲੱਗ ਰਿਹਾ?
ਬਹੁਤ ਵਧੀਆ।
ਤੁਹਾਨੂੰ ਆਹ ਸੈੱਟ ਤੇ ਤੁਸੀਂ ਪਹਿਲੀ ਵਾਰ ਆਏ ਹੋ ਵਧੀਆ ਲੱਗਿਆ?
ਹਾਂਜੀ ਆਹ ਸੈੱਟ ਤੇ ਮੈਂ ਪਹਿਲੀ ਵਾਰ ਆਈ ਹਾਂ ਅੱਜ ਪਰ ਵੈਸੇ ਟੀਮ ਵਰਕ ਬਹੁਤ ਵਧੀਆ ਸਾਰਿਆ।
ਓਕੇ ਤੇ ਤੁਹਾਡਾ ਅੱਜ ਕੀ ਕਰੈਕਟਰ ਹੈ ਇਹਦੇ 'ਚ?
ਮੇਰਾ ਮਾਤਾ ਦਾ ਕਰੈਕਟਰ ਹੈ।
ਹਾਂ ਉਹ ਤਾਂ ਨਹੀਂ ਦੂਜੇ ਕਰੈਕਟਰ ਹੁੰਦੇ ਨੇ ਕਿ
ਹਾਂਜੀ ਹਾਂਜੀ ਪਰ ਇਸ 'ਚ ਮੈਂ ਮੰਮੀ ਆ।
ਮਿਊਜ਼ਿਕ ਲੈਣਾ ਸੀ
ਤੁਹਾਨੂੰ ਵਧੀਆ ਲੱਗਿਆ?
ਹਾਂਜੀ ਬਹੁਤ ਵਧੀਆ ਲੱਗਿਆ।
ਬੋਰ ਤਾਂ ਨਹੀਂ ਹੋਏ?
ਨਹੀਂ ਬਿਲਕੁਲ ਵੀ ਨਹੀਂ। ਜਿੱਥੇ ਤੁਸੀਂ ਹੋਵੋ ਉੱਥੇ ਬੋਰ ਹੋ ਸਕਦੇ ਆ।
ਚਲੋ ਵਧੀਆ।
ਪਹਿਲਾਂ ਗਾਣਾ ਉਹ ਮਤਲਬ ਵੀ ਉਹ
ਹਾਏ ਥੈਂਕ ਯੂ
ਹੁਣ ਬੇਟਾ ਸੈੱਟ ਬਾਰੇ ਮੈਂ ਵੀ ਕਹਿਣਾ ਚਾਹੁੰਦਾ।
ਹੂੰ
ਅਹ ਮੈਂ ਇਸ ਸੈੱਟ ਤੇ ਵੀ ਪਹਿਲੀ ਵਾਰ ਆਇਆ ਸੀ ਪਰ ਇਹਨਾਂ ਦੇ ਨੇਚਰ ਬਹੁਤ ਚੰਗੇ ਨੇ।
ਅੱਛਾ
ਹਾਂਜੀ
ਵਧੀਆ ਸੈੱਟ ਹੈਗਾ। ਕੋਈ ਇਸ ਤਰ੍ਹਾਂ ਨਹੀਂ ਲੱਗ ਰਿਹਾ ਵੀ ਅਸੀਂ ਕਿਸੇ ਨਵੀਂ ਜਗ੍ਹਾ ਆਏ ਹਾਂ। ਲੱਗਦਾ ਜਿਵੇਂ ਪਹਿਲਾਂ ਦੇ ਆ ਰਹੇ ਹੁੰਦੇ ਆ ਕੰਮ ਕਰਕੇ ਚੰਗਾ ਫੀਲ ਹੋ ਰਿਹਾ।
ਹਾਂਜੀ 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 ਹਾਂਜੀ। ਸਾਨੂੰ ਵੀ 2 ਮਹੀਨੇ ਹੋ ਗਏ ਇਹਨਾਂ ਨਾਲ ਕੰਮ ਕਰਦਿਆਂ ਨੂੰ ਪਰ ਸਾਨੂੰ ਵਧੀਆ ਲੱਗਦਾ। ਮੈਂ ਇਹਨਾਂ ਦਾ ਸ਼ੂਟ ਨਹੀਂ ਛੱਡਦੀ ਹੋਰ ਕਿਸੇ ਦਾ ਕੈਂਸਲ ਭਾਵੇਂ ਕਰਦਾ।
ਫਿਰ ਆਪਣਾ ਮੈਨੂੰ ਐ ਦੱਸੋ
ਹੂੰ ਨਹੀਂ ਨਹੀਂ
ਤੇ ਇੱਧਰ
ਸੋਮਵਾਰ ਨੂੰ ਕੋਈ ਕੁੜੀ ਚਾਹੀਦੀ ਆ ਜ਼ਿਆਦਾ
ਨੇਚਰ ਵਾਈਜ਼ ਸਾਰੇ ਬਹੁਤ ਵਧੀਆ ਨੇ।
ਠੀਕ ਹੈ ਜੀ ਓਕੇ ਜੀ।
ਹਾਂਜੀ
ਬਾਕੀ ਜਦੋਂ ਆਪਣਾ ਨੇਚਰ ਵਧੀਆ ਤਾਂ ਸਾਰੇ ਵਧੀਆ ਹੀ ਲੱਗਦੇ ਆ।
ਜ਼ਿਆਦਾ ਬੋਲਣ ਵਾਲੀ
ਹਾਂਜੀ ਸਹੀ ਹੈ ਸਹੀ ਹੈ ਹੂੰ।
ਹੈਗੀ ਆ
ਓਕੇ ਤੇ ਆਪਣੀ ਲਾਭੋ ਕੱਢਣ ਗਈ ਹੈ ਜੀ ਸੀਨ ਇੱਧਰ ਕੌਲ ਸਾਹਿਬ ਕੌਲ ਸਾਹਿਬ।
ਕੋਲ ਹੀ ਆ ਰਿਹਾ ਮੈਂ ਉਹਨਾਂ ਦਾ ਸ਼ੂਟ ਤੇ ਹੀ ਆਇਆ ਸੀ ਸਤਿ ਸ੍ਰੀ ਅਕਾਲ ਜੀ ਮੈਂ 2 ਮਿੰਟ ਤੇ ਤੁਹਾਡੀ ਗੱਲ ਕਰਾ ਦਿੰਦਾ
ਇਹ ਨਾ ਇਹ ਇੰਨਾ ਮਾ- ਮਾ- ਘਟੀਆ ਬੰਦਾ ਨਾ ਇਹਨੂੰ ਮੈਂ ਕੰਮ ਦਵਾਈ ਜਾਂਦੀ ਹਾਂ, ਮੈਨੂੰ ਨਹੀਂ ਇਹ ਕੰਮ ਦਵਾਉਂਦਾ।
ਆ ਆ ਦੇ ਹੁਣ ਆ ਦੇ ਆਨ ਦੀ ਆ ਦੇ ਫੋਨ ਤੇ ਆ ਮੈਂ ਹੁਣੇ ਪੁੱਛਿਆ ਮੈਂ ਕਿਹਾ ਵੀ ਕੋਈ ਕੁੜੀ ਚਾਹੀ ਆ ਸੁਣਦੀ ਆ ਬੀਬੀ ਬੋਲਦੀ।
ਲੈ ਅਸੀਂ ਕੀ ਕਰਨਾ ਫੋਨ ਤੇ? ਅਸੀਂ ਕੀ ਅਸੀਂ ਕੀ ਕਰਨਾ ਫੋਨ ਤੇ? ਅਸੀਂ ਕੀ ਕਰਨਾ?
ਹਾਂ ਕਹਿੰਦੀ ਮੈਨੂੰ ਕੰਮ ਨਹੀਂ ਦਉਂਦਾ ਸੁਣਦੀ ਆ ਫੋਨ ਤੇ ਬੋਲਦੀ ਬਾ ਇਹ ਇਹਦੇ ਬਾਰੇ ਗੱਲ ਕਰ ਰਿਹਾ ਸੀ ਮੈਂ ਵੀ ਜ਼ਿਆਦਾ ਬੋਲਣ ਵਾਲੀ ਚਾਹੀਦੀ ਆ ਕੋਈ। ਲੈ ਕਰ ਲੋ ਗੱਲ ਲੈ ਆਹ ਦੇ ਆਉਣ ਦੀ ਮੈਂ ਗੱਲ ਕਰਾ ਰਿਹਾ ਆ ਦੇਖੋ ਆ ਦੇਖੋ ਹੁਣ ਗੱਲ ਕਰਾ ਰਿਹਾ ਗੱਲ ਕਰ ਕੰਮ ਦੀ ਗੱਲ ਕਰੋ ਹੁਣ।
ਤੇ ਹੈਲੋ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ। ਉਹਦਾ ਮੈਂ ਕਾਲ ਨੂੰ ਵੈਸੇ ਹੀ ਲਾਂਭੇ ਦੇ ਰਹੀ ਸੀ ਬਲੌਗ ਬਣਾ ਰਹੀ ਸੀ। ਮੈਂ ਕਿਹਾ ਤੈਨੂੰ ਮੈਂ ਕੰਮ ਦਵਾਉਣੀ ਆ ਤੈਨੂੰ ਮੈਂ ਹਰੇਕ ਜਗ੍ਹਾ ਤੇ ਨਾਲ ਲੈ ਕੇ ਤੂੰ ਮੈਨੂੰ ਨਹੀਂ ਲੈ ਕੇ ਜਾਂਦਾ।
ਆਉਣ ਦੀ ਸਪੋਰਟ ਲਾਂਬਾ ਲਾਇਆ। ਪਹਿਲਾਂ ਹੀ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ। ਕੋਈ ਗੱਲ ਨਹੀਂ ਮੈਨੂੰ ਪਤਾ ਤੁਹਾਡਾ ਨਵਾਂ ਚੈਨਲ ਆ ਹਨਾ। ਕੋਈ ਗੱਲ ਨਹੀਂ ਆਪਾਂ ਕਰ ਲਾਂਗੇ ਕੋਈ ਗੱਲ ਨਹੀਂ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਹਾਂ। ਹਾਂ ਹਾਂ ਕੋਈ ਗੱਲ ਨੀ ਕੋਈ ਗੱਲ ਨੀ, ਚੱਲੂਗਾ।
ਆਹ ਦੇਖ ਆ- ਆ- ਸਾਰੀ ਸਾਰੀ ਗੱਲ ਸਾਰੀ ਗੱਲ ਰਿਕਾਰਡ ਕਰਤੀ ਹੁਣ ਦੇਖ
ਮਲੇਰਕੋਟਲਾ ਜੀ ਮਲੇਰਕੋਟਲਾ। ਹਾਂ। ਹਾਂਜੀ ਹਾਂਜੀ ਹਾਂਜੀ। ਹਾਂਜੀ ਭਿਜਵਾ ਦਿੰਦੀ ਆ। ਹਲੋ ਕਰ ਲਓ ਗੱਲ। ਕਰ ਦਿੰਦੇ ਜੀ ਕਰ ਦਿੰਦੇ ਆ। ਲੈ ਆ ਲੈ ਫੜ ਤੂੰ ਮੇਰਾ ਬਲੌਗ ਮੈਨੂੰ
ਹੁਣ ਹੁਣ- ਹੁਣ ਹੁਣ ਤੂੰ ਐ ਕਹਿ ਵੀ ਮੈਂ ਤੇਰੇ ਕੰਮ ਦਵਾਤਾ ਇਹਨੇ ਕਹਿ ਦੇ ਔਨ the support ਹੋ ਗਿਆ ਡਨ ਹੋ ਗਿਆ ਅੱਤ ਗੱਲ ਹੋ ਗਈ ਗੱਲ ਹੋ ਗਈ ਗੱਲ ਹੋ ਗਈ ਜੀ ਗੱਲ ਡਨ ਹੋ ਗਈ ਲਓ।
ਹਜੇ ਤਾਂ ਗੱਲ ਚੱਲੀ ਆ ਹਜੇ ਕੁਝ ਨਹੀਂ ਹੋਇਆ। ਹਜੇ ਕੋਈ ਡਨ ਫਨ ਨਹੀਂ ਹੋਇਆ।
ਹਾਂਜੀ ਬੀਬੀ ਹਾਂਜੀ
ਇਹ ਨਾ ਹੁਣ ਆਪਦੀਆਂ ਸਫਾਈਆਂ ਦਊਗਾ। ਐ ਫਿਰ ਇਹ ਨਾ ਜਿਹੜਾ ਵੱਧ ਬੋਲਣ ਵਾਲਾ ਬੰਦਾ ਹੁੰਦਾ ਉਹ ਸਫਾਈਆਂ ਤਾਂ ਆਰਾਮ ਨਾਲ ਦੇ ਦਿੰਦਾ।
ਹਾਂਜੀ ਹਾਂਜੀ ਬੋਲਦੀ ਆ ਪੜੈਕ ਪੜੈਕ
ਕਿਉਂ? ਦਿੰਦਾ ਨਾ ਸਫਾਈਆਂ?
ਹਾਂਜੀ ਹਾਂ ਬਿਲਕੁਲ ਸਹੀ ਹੈ।
ਹਾਂ।
ਬਸ ਉਹੀ ਤਾਂ ਕਹਿੰਦਾ ਵੀ
ਤੇ
ਕਿਹੜਾ ਸੈੱਟ ਹੈਗਾ ਇਹ
ਬੋਲੂਗੀ ਬਹੁਤ ਇਹ ਹੂੰ, ਰੋਕਣਾ ਤਾਂ ਕਰੂਗਾ
ਕਿਹੜਾ ਆ ਉਰੇ ਵਾਲਾ?
ਨਹੀਂ ਨਹੀਂ ਇਹਨਾਂ ਉਹਨਾਂ ਜਿਹੜੇ ਤੇ ਗੱਲ ਕਰੀ ਤੁਸੀਂ
ਹਾਂ। ਇਹਨਾਂ ਦਾ ਇਹਨਾਂ ਦਾ ਨਵਾਂ ਗਾ। ਇਹ ਕਾਲ ਤੁਹਾਡੇ ਚੈਨਲ ਦਾ ਕੀ ਨਾਮ ਹੈ ਜਿਹਨਾਂ ਗੱਲ ਕਰੀਏ ਆਪਾਂ?
ਇਹਨਾਂ ਦਾ ਹੈਗਾ ਪੰਜਾਬ ਦੇ ਪਿੰਡ ਮੈਂ ਤੁਹਾਨੂੰ ਦਿਖਾਉਣਾ ਇਹਨਾਂ ਦੀ ਵੀਡੀਓ
ਪੰਜਾਬ ਦੇ ਪਿੰਡ। ਤੇ ਤੁਹਾਡਾ ਆਪਣਾ ਹੈਗਾ ਸਰ ਚੈਨਲ?
ਮੈਂ ਬਣਾਇਆ ਪਰ ਉਹ ਤੇ ਮੈਂ ਕੁਝ ਕਰ ਨਹੀਂ ਰਿਹਾ ਹਜੇ
ਦੱਸਿਓ ਫਿਰ ਮੈਨੂੰ
ਸ਼ਾਰਟ ਵੀਡੀਓ ਪਾ ਦਿਆ ਕਰੋ।
ਮੈਂ
ਹਾਂ ਹੁਣ ਪਾਇਆ ਕਰੂੰਗਾ
ਹਾਂ ਆਪਾਂ ਹਾਂ।
ਅਸੀਂ ਹੈਗੇ ਸਾਡੇ ਨਾਲ ਪਾ ਦਿਆ ਕਰੋ।
ਨਹੀਂ ਨਹੀਂ ਸਹੀ ਗੱਲ ਹੈ
ਕਾਹਦੇ ਵਾਲਾ
ਜਿੱਥੇ ਵੀ ਜਾਂਦੇ ਹੋ ਸਰ ਉੱਥੇ ਨਾ ਪਾ ਦੀ ਨਾ
ਮੈਂ ਤਾਂ ਆਪ ਮੈਂ
ਸੰਗਰੂਰ ਵਾਲਾ ਦ- ਪੁੱਛ ਲੈਣਾ
ਬਲੌਗ।
ਅਸੀਂ
ਕਿਸੇ ਨਾਲ ਵੀ
ਮੁੰਡੇ ਤੋਂ
ਅਸੀਂ ਨਾ ਪਹਿਲਾਂ ਗਏ ਸੀਗੇ, ਠੀਕ ਹੈ।
ਲੈ ਮੈਂ ਹੁਣੇ ਕਰਦਾ ਫਿਰ ਕੰਮ ਲੈ ਆ ਬੇਟਾ ਤੂੰ ਆ ਮੇਰੇ ਨਾਲ ਡਾਹ ਇੱਥੇ ਕੁਰਸੀ ਤੁਸੀਂ ਬਣਾਓ ਇੱਕ
ਹਾਂ, ਆਪਾਂ ਬਣਾਉਣੇ ਆ। ਲਓ ਜੀ, ਇਹ ਸਾਡੀ ਟੀਮ ਸੀਗੀ, ਤੁਸੀਂ ਦੇਖਿਆ।
ਠੀਕ ਹੈ
ਆ ਇਹਦਾ ਤਾਂ ਫੋਨ ਹੀ ਨੀ ਲੋਟ ਆਉਂਦਾ।
ਠੀਕ ਹੈ ਜੀ
ਲੈ, ਬਹੁਤਾ ਬੋਲਣ ਵਾਲੇ ਦਾ। ਇਹ ਤਾਂ ਸੱਟ ਲਵੇ, ਲੱਤਾਂ ਲਾਵੇ ਇਹਦੇ ਤਾਂ।
ਹਾਂਜੀ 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 ਹਾਂਜੀ
ਇਹ ਬੰਬੇ ਫਿਲਮ ਇੰਡਸਟਰੀ ਦੇ ਆਰਟਿਸਟ ਨੇ ਇਹ
ਮੈਂ ਬਲੌਗ ਕੀ ਨਾਮ ਹੈ ਇਹਨਾਂ ਦਾ ਸਰ, ਤੁਹਾਡਾ ਕੀ ਨਾਮ ਹੈ?
ਸਰਬ ਸਿੰਘ ਜੀ।
ਸਰਬ ਸਿੰਘ। ਹੁਣ ਤੱਕ ਤੁਸੀਂ ਕਿੰਨੇ ਚੈਨਲਾਂ 'ਚ, ਮਤਲਬ ਕਿੰਨੇ ਉਹਦੇ 'ਚ ਫਿਲਮਾਂ 'ਚ ਕੰਮ ਕਰ ਚੁੱਕੇ ਹੋ?
ਮੈਂ ਦੋ ਮੂਵੀਜ਼ 'ਚ ਕੰਮ ਕਰ ਚੁੱਕਿਆ
ਅੱਛਾ, ਨਾਮ ਦੱਸੋਗੇ ਉਹਨਾਂ ਦੇ? ਬਹਿ ਜਾਓ।
ਸੰਕੇਤ ਐਂਡ ਫਿਰੋਜ਼ ਜੀ।
ਆ ਜਾ ਪੁੱਤਰ
ਠੀਕ ਹੈ ਠੀਕ ਹੈ। ਹੁਣ ਸਰ ਸੰਗਰੂਰ ਕਿਵੇਂ ਤੁਸੀਂ?
ਮੇਰੇ ਰਿਹਾਇਸ਼ ਹੈ ਜੀ
ਅੱਛਾ, ਤੁਹਾਡਾ ਮੇਨ ਉਹ ਆ।
ਹਾਂਜੀ ਹਾਂ।
ਚਲੋ ਵਧੀਆ। ਅਸੀਂ ਵੀ ਇਹਨਾਂ ਦੇ ਗਵਾਂਢੀ ਬਣ ਜਾਵਾਂਗੇ, ਅਸੀਂ ਵੀ ਸੰਗਰੂਰ ਹੀ ਹੋਣ ਵਾਲੇ ਆ ਸ਼ਿਫਟ।
ਬਹੁਤ ਚੰਗੀ ਗੱਲ ਹੈ ਇਹ ਚੈਨਲ ਦੇ ਮਾਲਕ ਨੇ ਜਿਹਨਾਂ ਤੇ ਅਸੀਂ
ਜਿਨ੍ਹਾਂ ਦਾ ਚੈਨਲ ਆ ਇਹ ਇਹ ਉਹ ਭਈਆ ਨੇ।
ਕੀ ਹਾਲ ਹੈ ਜੀ? ਵਧੀਆ ਵਧੀਆ ਜੀ। ਦੇਖਿਆ ਹੋਇਆ ਰਾਏ ਸਿੰਘ ਦੇਖਿਆ ਹੋਇਆ ਲੱਗਦਾ ਇੱਥੇ ਹੀ ਹੋ ਤੁਸੀਂ?
ਬੈਠੋ ਬੈਠੋ ਮੈਨੂੰ ਵੀ ਲੱਗਦਾ ਕਿ ਮੈਂ ਤੁਹਾਨੂੰ ਮਿਲਿਆ ਹੈ ਹਾਂ ਮੈਂ ਤਾਂ ਲੋਕਲ ਹੀ
ਹਾਂ ਦੇਖਿਆ ਹੋਇਆ ਜੀ।
ਵੀਰੇ ਇਹਨਾਂ ਨੂੰ ਆਪਣੀ, ਵੀਰੇ ਇਹਨਾਂ ਨੂੰ ਆਪਣੀ ਫਨੀ ਫੈਮਿਲੀ ਚ ਪਾ ਲਓ।
ਕਿਉਂ ਬੰਬੇ ਛੱਡ ਸਕਦੇ ਹੋ ਦੇਖੋ
ਬਹਿ ਜਾਓ ਜੀ, ਬਹਿ ਜਾਓ।
ਬਸ ਆਇਆ ਜਸ਼ਨ
ਆ ਜਾ ਪੁੱਤਰ ਇੱਧਰ ਆ ਉਹ ਕੁਰਸੀ ਤੱਕ
ਇਹ ਕੀ ਲੱਗਦੇ ਆ?
ਇਹ ਸਾਡਾ ਪੋਤਾ ਜੀ
ਅੱਛਾ, ਠੀਕ ਹੈ ਜੀ।
ਭਤੀਜੇ ਆ।
ਮੇਰੇ ਭਾਣਜੇ ਦੇ ਬੇਟੇ ਨੇ ਉਹ ਇਹਨਾਂ ਦੇ ਭਤੀਜੇ ਨੇ ਇਹ ਭਾਈ ਸਾਡੇ ਆਰਟਿਸਟ ਨੇ
ਅੱਛਾ, ਠੀਕ ਹੈ, ਇਹਨਾਂ ਦਾ ਭਤੀਜਾ।
ਹਾਂਜੀ।
ਹੁਣ ਤੁਸੀਂ ਤਾਂ ਬਈ ਵੱਡੇ ਕੈਮਰੇ ਵਾਲੇ ਹੋ ਹੈ
ਕਿਹੜਾ ਚੈਨਲ ਹੈ ਜੀ? ਨਹੀਂ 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 ਜੀ।
ਅਸੀਂ ਯੂਟਿਊਬਰ ਹਾਂ, ਤੁਸੀਂ ਵੱਡੇ ਹੋ ਸਾਲੇ ਹੋ।
ਨਹੀਂ ਨਹੀਂ ਆਰਟਿਸਟ ਆਰਟਿਸਟ ਹੀ ਹੁੰਦਾ ਜੀ ਆਰਟਿਸਟ ਆਰਟਿਸਟ
ਜਿਹੜਾ ਹਾਂਜੀ, ਜਿਹੜਾ ਇਹ ਚੈਨਲ ਹੈ ਨਾ ਅੱਜ, ਇਹ ਹੈਗਾ ਹੈਗਾ ਆਪਣਾ ਕ੍ਰੇਜ਼ੀ ਵਰਲਡ ਯੂਵਿਕਾ ਚੈਨਲ।
ਅੱਛਾ ਕ੍ਰੇਜ਼ੀ ਵਰਲਡ
ਤੁਸੀਂ ਸਰਚ ਕਰ ਲਿਓ।
ਇੱਥੋਂ ਦੇ ਆ ਵੀਰੇ ਪਿੰਡ
ਹਾਂ
ਕ੍ਰੇਜ਼ੀ ਵਰਲਡ ਯੂਵੀ ਕਾ
ਜਿਹਦੇ ਨਾਮ ਤੇ ਚੈਨਲ
ਹਾਂ, ਉਹ ਵੀਰੇ ਹੁਣੀ ਮਾਲਕ ਨੇ ਜਿਹੜੇ ਆਏ ਸੀ। ਇਹ ਭਾਬੀ ਨੇ, ਵੀਰੇ ਦੇ ਵਾਈਫ, ਇਹਨਾਂ ਦੀ ਬੇਟੀ ਨੇ ਬਣਾਇਆ ਹੋਇਆ ਚੈਨਲ, ਛੋਟੀ ਜਿਹੀ ਆ ਉਹ, ਪੜ੍ਹਦੀ ਆ ਫਿਲਹਾਲ ਤਾਂ।
ਇੱਧਰ ਇਹ ਵੀ ਆ ਵੀ ਸਾਡੇ ਆਰਟਿਸਟ ਅੱਜ ਸਾਡੇ ਕੋਲ ਪਹਿਲੀ ਵਾਰ ਆਏ ਸੀ। ਕੌਲ ਸਾਹਿਬ ਕੌਲ ਸਾਹਿਬ ਜਿਹੜੇ ਉਹ ਬੈਠੇ ਨੇ ਸਰਦਾਰ ਜੀ ਉਹਨਾਂ ਦਾ ਥੀਏਟਰ ਵੀ ਕੀਤਾ ਹੋਇਆ। ਅਸੀਂ ਇਕੱਠੇ ਹਾਂ ਅਸੀਂ ਕਈ ਵਾਰ ਕੰਮ ਕਰ ਲਿਆ ਇਕੱਠਿਆਂ ਨੇ ਮੈਂ ਤੇ ਕੌਲ ਨੇ।
ਫੇਸ ਤੋਂ ਪਤਾ ਲੱਗ ਗਿਆ ਨਾ ਥੀਏਟਰ ਵਾਲਾ
ਇਹ ਬਈ ਅੱਜ ਮੰਨ ਲੈ ਵੀ 4 ਵਜੇ ਤੱਕ ਤੁਹਾਡੇ ਮਾਮੀ ਜੀ ਨੇ।
ਹਾਂ। ਠੀਕ।
ਹੋਰ ਬੱਚੇ ਵਧੀਆ ਪੜ੍ਹੀ ਜਾਂਦੇ ਹੋ?
ਲਓ ਜੀ ਅੱਜ ਆਪਾਂ ਲਾਭੋ ਨੂੰ ਨਹੀਂ ਮਿਲੇ ਸੀਗੇ ਤੇ ਲਾਭੋ ਨੂੰ ਆਪਾਂ ਮਿਲ ਲਈਏ। ਲਾਭੋ।
ਹੈਲੋ।
ਅੱਜ ਤੈਨੂੰ ਅਸੀਂ ਮਿਲੇ ਨਹੀਂ ਸੀ ਭੈਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਦੋਸਤੋ ਕੀ ਹਾਲ ਚਾਲ ਆ? ਸਾਰੇ ਜਣੇ ਸਾਡਾ ਬਲੌਗ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਬਲੌਗ ਕਮੈਂਟ ਵੀ ਕਰ ਦਿਓ। ਠੀਕ ਹੈ ਜੀ?
ਠੀਕ ਹੈ ਜੀ। ਵੀਰੇ ਤੁਹਾਡੇ ਚੈਨਲ ਦਾ ਨਾਮ ਬੋਲ ਦਿਓ ਇੱਕ ਵਾਰ।
ਚੈਨਲ ਦਾ ਆਪਣੇ ਦਾ ਨਾਮ ਹੈ ਜੀ ਕ੍ਰੇਜ਼ੀ ਵਰਡ ਯੂਵਿਕਾ ਯਾਨੀ ਕਿ
ਜਿੱਥੇ ਅਸੀਂ ਅੱਜ ਵੀਡੀਓ ਕਰਨ ਆਏ ਸੀ।
ਯੂਵਿਕਾ ਸ਼ਰਮਾ ਵੀ ਪਾਉਂਗੇ ਤਾਂ ਮੇਰੀ ਬੇਟੀ ਦਾ ਤੇ ਆ ਬੇਟੇ ਦੀ ਫੋਟੋ ਆ ਜਾਏਗੀ ਨਾਲ ਦੀ ਨਾਲ। ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ।
ਉਹ ਯਾਰ ਮੇਰੇ ਚੈਨਲ ਬਾਰੇ ਵੀ ਕਹਿ ਦਿਆ ਕਰੋ ਵੀ ਜਿਹੜੇ ਚੈਨਲ ਤੇ ਬਲੌਗ ਦੇਖਦੇ ਹੋ ਉਹਨੂੰ ਵੀ ਸਬਸਕ੍ਰਾਈਬ ਕਰ ਲਿਓ।
ਕਿਉਂਕਿ ਜਿਹੜਾ ਚੈਨਲ ਕ੍ਰੇਜ਼ੀ ਵਰਡ ਆ ਉਹ ਵੀ ਚਰਨਜੀਤ ਭੈਣ ਦਾ
ਹਾਂਜੀ ਸਰ
ਹਾਂ thank you.
ਤੇ ਇਹ ਵੀ ਚਰਨਜੀਤ ਭੈਣ ਦਾ ਦੋਨੋਂ ਚੈਨਲਾਂ ਨੂੰ ਹੀ ਕਰਿਓ।
ਕਰੋ ਬਾਹਰ ਬੁਲਾਇਆ ਕੌਣ ਆਇਆ ਕੌਣ ਆਇਆ?
ਜਾਓ ਜੀ ਮਿਲੋ ਜੀ ਉਹ ਇਹਨਾਂ ਦੇ ਸਰ ਦੇ ਉਹ ਨੇ ਰਿਸ਼ਤੇ। ਲਓ ਜੀ ਇਹ ਸੀ ਆਪਣਾ ਦਾ ਅੱਜ ਦਾ ਬਲੌਗ ਨਿੱਕਾ ਜਿਹਾ ਸਾਰੇ ਜਣੇ ਵੀਡੀਓ ਨੂੰ ਦੇਖਿਓ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਡੀਓ ਨੂੰ ਲਾਈਕ ਕਰੋ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਧੰਨਵਾਦ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।